ਪੰਜਾਹ ਰੁਪਏ।
ਪੰਜਾਹ ਰੁਪਏ ਦਾ ਸੂਟ ਆ ਤੁਹਾਡਾ।
ਆ ਦੇਖੋ ਇਹ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਆ ਹੈਂਡ ਵਰਕ ਪੰਜਾਹ ਰੁਪਏ, ਆ ਜਾਮ ਦਾ ਪੰਜਾਹ ਰੁਪਏ, ਹਲੋ ਸ਼ਿਮਰ ਪੰਜਾਹ ਰੁਪਏ, ਪਿਓਰ ਰਿਓਨ ਪੰਜਾਹ ਰੁਪਏ, ਹਲੋ ਫਰੰਟ ਕਢਾਈ ਪੰਜਾਹ ਰੁਪਏ,
ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਪੰਦਰਾਂ ਪੰਦਰਾਂ ਸੌ ਦੇ ਸੂਟ ਲੈਂਦੇ ਹੋ, ਬਾਬੇ ਦੀ ਹੱਟੀ ਤੋਂ ਲੈ ਜਾਓ ਪੰਜਾਹ ਪੰਜਾਹ ਰੁਪਏ 'ਚ,
ਪੱਚੀ ਪੱਚੀ ਸੌ ਵਾਲੇ ਸੂਟ ਦੁਪੱਟੇ। ਆ ਦੇਖੋ, ਆ ਵੀ ਦੇਖੋ, ਉਹ ਆ ਇੰਨਾ ਹੈਵੀ ਹੈਂਡ ਵਰਕ ਦੇਖੋ, ਸਾਰੇ ਅੱਠ ਸੌ ਰੁਪਏ।
ਅੱਠ ਅੱਠ ਸੌ 'ਚ।
ਆ ਦੇਖੋ ਘੇਰਾ, ਫਰੰਟ ਗਲਾ ਹੈਂਡ ਵਰਕ ਅੱਠ ਸੌ ਰੁਪਏ ਭਾਜੀ,
ਨਾ ਕੋਈ ਹੋਲਸੇਲਰ ਦੇ ਸਕਦਾ, ਨਾ ਕੋਈ ਸੂਰਤ, ਨਾ ਲੁਧਿਆਣਾ, ਨਾ ਹੋਰ ਕਿਤੇ। ਬਾਬੇ ਦੀ ਹੱਟੀ ਜਲੰਧਰ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ 'ਚ ਲੈ ਜਾਓ।
ਅੱਠ ਸੌ, ਅੱਠ ਸੌ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਸਲਵਾਰ ਤੇ ਕੰਮ ਕੀਤਾ ਹੋਇਆ ਹਜ਼ਾਰ ਰੁਪਏ। ਐਲੋ ਪਫ ਵਾਲੇ ਸੂਟ ਹਜ਼ਾਰ ਰੁਪਏ। ਆਹ ਦੇਖੋ ਆਰਟੀਕਲ ਹਜ਼ਾਰ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਬਰੀ ਕਰਨਾ, ਸਾਰੇ ਆ ਜਾਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਸਾਰੇ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਤੋਂ।
ਆਹ ਦੇਖੋ
ਬਾਬੇ ਦੀ ਹੱਟੀ ਤੋਂ ਇੱਕ ਹਜ਼ਾਰ ਦਾ ਸੂਟ ਲੈ ਜਾਓ, ਭਾਵੇਂ ਜਾ ਕੇ ਤਿੰਨ ਹਜ਼ਾਰ ਦਾ ਵੇਚ ਦਿਓ।
ਉਹ ਭਾਜੀ ਵੱਡੇ ਫਾਇਦੇ। ਆ ਲੋ ਅੱਠ ਸੌ ਰੁਪਏ, ਨੈਚੁਰਲ ਕਰੇਪ ਹਜ਼ਾਰ ਰੁਪਏ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ ਨੌ ਸੌ ਰੁਪਏ, ਨੈਚੁਰਲ ਕਰੇਪ ਘੇਰਾ ਹੈਂਡ ਵਰਕ ਨਾਲ ਹਜ਼ਾਰ ਰੁਪਏ। ਆਹ ਦੇਖੋ ਜਿੰਮੀ ਚੂ ਬਰਬਰੀ ਦਾ ਸੂਟ ਹਜ਼ਾਰ ਰੁਪਏ।
ਗਰਮ ਸੂਟ ਬਾਜ਼ਾਰ 'ਚ ਹਜ਼ਾਰ ਦਾ ਜਿਹੜਾ, ਇੱਕ ਇੱਥੇ ਹਜ਼ਾਰ ਦੇ ਪੰਜ, ਦੋ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ।
ਆਏ ਹਾਏ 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 ਹਾਏ, ਆ ਛੇ ਛੇ ਹਜ਼ਾਰ, ਅੱਠ ਅੱਠ ਹਜ਼ਾਰ ਚੁੰਨੀਆਂ ਦੇ ਨਾਲ ਹੈਵੀ ਸੂਟ। ਔਰ ਇਹ ਭਾਜੀ ਤਿੰਨ ਹਜ਼ਾਰ, ਐਦਾਂ ਦੇ ਸੂਟ ਤਿੰਨ ਹਜ਼ਾਰ, ਜਿੱਥੇ ਮਰਜ਼ੀ ਕਰੋ ਟਰਾਈ, ਜਲੰਧਰ ਦੇ ਨੂੰ ਛੱਡੋ, ਪੂਰੇ ਪੰਜਾਬ ਦੀ ਗਰੰਟੀ। ਆ ਲਓ ਪੱਚੀ ਸੌ।
ਜਿੰਨੇ ਵੀ ਸੂਟ ਦਿਖਾਏ ਆ, ਇਹਨਾਂ ਦੀਆਂ ਫੋਟੋਆਂ ਖਿੱਚ ਲਓ, ਭਾਵੇਂ ਇੰਡੀਆ 'ਚ ਤੁਸੀਂ ਕਿਤੇ ਬੈਠੇ ਆ, ਤੁਹਾਨੂੰ ਅਸੀਂ ਆਨਲਾਈਨ ਡਿਲੀਵਰੀ ਵੀ ਦਵਾਂਗੇ।
ਆ ਐਦਾਂ ਦੇ ਜਿਹੜੇ ਨੌ ਨੌ ਹਜ਼ਾਰ ਰੁਪਏ ਨੂੰ ਸ਼ੋਰੂਮਾਂ 'ਚ ਪੀਸ ਮਿਲਦੇ ਆ, ਉਹ ਭਾਜੀ ਚੀਜ਼ਾਂ ਦੇਖੋ, ਉਹ ਬਾਬੇ ਦੀ ਹੱਟੀ ਦੇ ਇਹੀ ਪੀਸ। ਆ ਲਓ ਪੰਤਾਲੀ ਸੌ। ਆ ਦੇਖੋ ਪੀਸ ਚੌਵੀ ਸੌ ਚ ਜਿਹੜਾ ਬਾਜ਼ਾਰ 'ਚ ਛੇ ਹਜ਼ਾਰ ਸੱਤ ਹਜ਼ਾਰ ਸਟਾਰਟ ਹੋ ਰਿਹਾ। ਆ ਦੇਖੋ ਔਰਗੈਂਜ਼ਾ ਦੇ ਉੱਪਰ ਡਿਜੀਟਲ ਭਾਜੀ ਚੁੰਨੀ ਨਾਲ, ਆ ਲਓ ਪੱਚੀ ਸੌ ਰੁਪਏ ਦਾ। ਆ ਪੀਸ ਤੇ ਕੰਮ ਦੇਖੋ, ਕਢਾਈ ਦੇਖੋ, ਏਦਾਂ ਦੇ ਸੂਟ ਭਾਜੀ ਉਨੱਤੀ ਸੌ ਰੁਪਏ, ਪਿਓਰ ਸ਼ਿਮਰ ਦੇ ਉੱਪਰ ਡਿਜੀਟਲ ਦੁਪੱਟੇ ਵਿਦ ਹੈਂਡ ਵਰਕ, ਐਦਾਂ ਦੇ ਸੂਟੇ ਭਾਜੀ ਦੋ ਹਜ਼ਾਰ।
ਹਾਂਜੀ, ਅੱਛਾ,
ਹੁਣ ਐਦਾਂ ਦਾ ਸੂਟ ਹੈ ਵੀ ਲੱਦਿਆ ਹੋਇਆ ਤੇ ਐਦਾਂ ਦੀ ਚੁੰਨੀ ਜਿਹੜੀ ਬਾਜ਼ਾਰ 'ਚ ਦਸ ਹਜ਼ਾਰ ਦੀ ਹੈ ਨਾ ਭਾਜੀ।
ਹਾਂਜੀ, ਇਹ ਕਿੰਨੇ ਦਾ?
ਆਹ ਦੇਖੋ ਦੁਪੱਟਾ, ਪਹਿਲਾਂ ਪਾਉਂਦਾ ਦੁਪੱਟਾ ਪਹਿਲਾਂ ਦੋ ਹਜ਼ਾਰ ਦਾ। ਆਹ ਸੂਟ ਦੇਖੋ, ਇਹ ਸੂਟ ਭਾਜੀ ਗਲਾ ਵੀ ਪੈ ਗਿਆ ਤੇਈ ਸੌ ਦਾ, ਪਿਓਰ ਨੈਚੁਰਲ ਕਰੇਪ ਦੀ ਸਲਵਾਰ।
ਹਾਂਜੀ,
ਓਏ ਹੋਏ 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 ਹੋਏ, ਕਮਾਲ ਹੀ ਕਰਤੀ ਹੈ। ਆਹ ਦੁਪੱਟਾ ਦੇਖੋ ਭਾਜੀ ਅਠੱਤੀ ਸੌ ਰੁਪਏ ਦਾ।
ਕੇ
ਆਹ ਸੂਟ ਬਾਜ਼ਾਰ 'ਚ ਸੱਤ ਹਜ਼ਾਰ ਦਾ, ਉਹ ਬਾਬੇ ਦੀ ਹੱਟੀ ਦੇ ਪੱਚੀ ਸੌ।
ਰੇਟ ਸੁਣ ਸੁਣ ਕੇ ਆਹ ਵਾਲਾ
ਉਹ ਭਾਜੀ ਆਹ ਦੁਪੱਟਾ ਦੇਖੋ ਭਾਜੀ ਵੱਡਾ ਫਾਇਦਾ ਪੰਦਰਾਂ ਸੌ ਦਾ
ਪੰਦਰਾਂ ਸੌ ਦਾ ਸੂਟ ਆਹ ਓਏ ਹੋਏ ਹੋਏ ਬਾਬਾ ਜੀ, ਸਾਰੀ ਦੁਨੀਆ ਨੂੰ ਪਤਾ ਇੱਥੇ ਪੰਜਾਹ ਰੁਪਏ ਦਾ ਸੂਟ ਹੀ ਮਿਲਦਾ, ਸੌ ਦਾ ਹੀ ਮਿਲਦਾ, ਦੋ ਸੌ ਦਾ ਹੀ ਮਿਲਦਾ, ਪਰ ਅੱਜ ਮੈਨੂੰ ਹਾਈ ਰੇਂਜ ਦਿਖਾ ਦਿਓ, ਪਟਾਕੇ ਪਾ ਦਿਓ, ਰੇਟ ਇਦਾਂ ਦੇ ਹੋਣ ਬਈ ਕੋਈ ਦੇ ਨਾ ਸਕੇ।
ਸੂਟ ਕਰਤਾ। ਭਾਜੀ ਓ ਮੇਰੇ ਭਾਜੀ ਬਾਬੇ ਦੀ ਹੱਟੀ ਤੇ ਆਏ ਹੋ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਆਹ ਦੇਖੋ ਭਾਜੀ, ਇਹ ਸਪੈਸ਼ਲ ਸੂਟ ਉਹ ਨੇ,
ਤੁਸੀਂ ਤੁਸੀਂ ਪੰਦਰਾਂ ਸੌ ਤੋਂ ਸ਼ੁਰੂ ਕਰੋ, ਥੱਲੇ ਸ਼ੁਰੂ ਕਰੋ ਅੱਜ।
ਮੈਂ ਭਾਜੀ ਤੁਹਾਨੂੰ ਦੱਸ ਰਿਹਾ, ਸਪੈਸ਼ਲ ਸੂਟ ਉਹ ਨੇ ਵੀ ਸਾਡੇ ਕੋਲ ਰਸ਼ ਹੁੰਦਾ, ਕੋਈ ਸੂਟ ਦਾ ਦੁਪੱਟਾ ਗਵਾਚ ਗਿਆ, ਕੋਈ ਸਲਵਾਰ ਗਵਾਚ ਗਈ, ਕੋਈ ਸ਼ਰਟ ਗਵਾਚ ਗਈ, ਇਹ ਉਹ ਆਰਟੀਕਲ ਨੇ, ਇਹਨਾਂ ਦੀ ਵੀ ਸੇਲ ਲਾਤੀ। ਆਹ ਦੇਖੋ ਪਹਿਲਾਂ, ਆਹ ਦੇਖੋ ਪੀਸ, ਆਹ ਦੇਖ ਲਿਆ ਪੰਜਾਹ ਰੁਪਏ।
ਹਾਂ ਹਾਂਜੀ, ਪੰਜਾਹ ਰੁਪਏ ਦਾ ਸੂਟ ਆਹ ਉਹ ਤੁਹਾਡਾ।
ਆਹ ਦੇਖੋ ਇਹ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਆ ਹੈਂਡ ਵਰਕ ਪੰਜਾਹ ਰੁਪਏ, ਆ ਜਾਮ ਦਾ ਪੰਜਾਹ ਰੁਪਏ, ਐਲੋ ਸ਼ਿਮਰ ਪੰਜਾਹ ਰੁਪਏ, ਐਲੋ ਪਿਓਰ ਰਿਓਨ ਪੰਜਾਹ ਰੁਪਏ, ਐਲੋ ਫਰੰਟ ਕਢਾਈ ਪੰਜਾਹ ਰੁਪਏ, ਐਲੋ ਕਰੇਪ ਪੰਜਾਹ ਰੁਪਏ, ਐਲੋ ਰੋਮਨ ਸਿਲਕ ਸੱਤ ਸੌ ਪੰਦਰਾਂ ਲਿਖਿਆ ਪੰਜਾਹ ਰੁਪਏ, ਪੰਜਾਹ ਰੁਪਏ, ਓਏ ਆ ਵੀ ਪੰਜਾਹ ਰੁਪਏ।
ਸੋ ਦੇਖੋ ਜਿਹੜੇ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਪੰਦਰਾਂ ਪੰਦਰਾਂ ਸੌ ਦੇ ਸੂਟ ਲੈਂਦੇ ਹੋ, ਬਾਬੇ ਦੇ ਹੱਟੀ ਤੋਂ ਲੈ ਜਾਓ ਪੰਜਾਹ ਪੰਜਾਹ ਰੁਪਏ 'ਚ। ਆਹ ਵੀ ਦੇਖੋ ਪੰਜਾਹ ਰੁਪਏ 'ਚ ਸੂਟ ਕਰਤਾ, ਪੰਜਾਹ ਰੁਪਏ 'ਚ ਸੂਟ ਕਰਤਾ, ਆ ਕੇ ਲੈ ਜਾਓ।
ਆਹ ਦੇਖੋ ਪੰਜਾਹ ਰੁਪਏ, ਓਏ ਆ ਵੀ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਕੱਟ ਵੀ ਸਾਰੇ ਪੰਜਾਹ ਰੁਪਏ ਕਰਤੇ।
ਆਹ ਦੇਖੋ
ਆਇਓ ਜਲਦੀ ਜਲਦੀ ਬਾਬੇ ਦੇ। ਇੱਕ ਹੋਰ ਫਾਇਦਾ, ਆਜੋ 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 ਆਜੋ। ਆਹ ਦੇਖੋ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਵਾਲੇ ਸੂਟ ਦੁਪੱਟੇ।
ਦੋ ਦੋ ਹਜ਼ਾਰ ਵਾਲੇ
ਆਹ ਦੇਖੋ, ਆ ਵੀ ਦੇਖੋ, ਉਹ ਆ ਇੰਨਾ ਹੈਵੀ ਹੈਂਡ ਵਰਕ ਦੇਖੋ, ਸਾਰੇ ਅੱਠ ਸੌ ਰੁਪਏ, ਆ ਵੀ ਅੱਠ ਸੌ ਰੁਪਏ।
ਅੱਠ ਅੱਠ ਸੌ 'ਚ।
ਆਹ ਦੇਖੋ ਘੇਰਾ, ਫਰੰਟ ਗਲਾ ਹੈਂਡ ਵਰਕ ਅੱਠ ਸੌ ਰੁਪਏ ਭਾਜੀ। ਆਹ ਦੇਖੋ ਹੈਂਡ ਵਰਕ ਅੱਠ ਸੌ ਰੁਪਏ। ਆ ਲੋ tie and dye hand work ਦੇਖੋ, ਸੇਲ ਲੱਗੀ ਇੱਕ ਤੋਂ ਦਸ ਤਰੀਕ ਤੱਕ। ਐਦਾਂ ਦੇ ਸੂਟ ਅੱਠ ਸੌ ਰੁਪਏ,
ਦੇਖੋ ਨਾ ਕੋਈ ਹੋਲਸੇਲਰ ਦੇ ਸਕਦਾ, ਨਾ ਕੋਈ ਸੂਰਤ, ਨਾ ਲੁਧਿਆਣਾ, ਨਾ ਹੋਰ ਕਿਤੇ। ਬਾਬੇ ਦੀ ਹੱਟੀ ਜਲੰਧਰ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਚ ਲੈ ਜਾਓ, ਅੱਠ ਅੱਠ ਸੌ ਚ।
ਅੱਠ ਅੱਠ ਸੌ, ਅੱਠ ਅੱਠ ਸੌ। ਆਹ ਦੇਖੋ ਅੱਠ ਅੱਠ ਸੌ। ਉਹ ਹੈਂਡ ਵਰਕ ਦੇਖੋ ਭਾਜੀ, ਫੁੱਲ ਸਿਲਕ ਦੇ ਸੂਟ, ਵਿਆਹ ਸ਼ਾਦੀ ਵਾਲੀ ਕੱਪੜਾ ਲੈਣਾ, ਉਹ ਬਾਬੇ ਦੀ ਹੱਟੀ ਜਲੰਧਰ ਬੱਸ ਸਟੈਂਡ ਦੇ ਸਾਹਮਣੇ ਅੱਠ ਅੱਠ ਸੌ ਰੁਪਏ। ਆ ਵੀ ਅੱਠ ਅੱਠ ਸੌ ਰੁਪਏ। ਓਏ ਹੋਏ ਹੋਏ ਹੋਏ, ਐਦਾਂ ਦੇ ਸੂਟ ਵੀ ਅੱਠ ਅੱਠ ਸੌ ਰੁਪਏ, ਆ ਵੀ ਅੱਠ ਅੱਠ ਸੌ ਰੁਪਏ ਹੈਂਡ ਵਰਕ ਨਾਲ ਲੱਦੇ ਹੋਏ ਸਿਲਕ ਦੇ ਸੂਟ। ਪੰਜਾਬ ਦੇ ਕਿਸੇ ਵੀ ਜਗ੍ਹਾ ਤੇ ਆਓ, ਜਲਦੀ ਆ ਜਾਓ ਬਾਬੇ ਦੇ। ਐਦਾਂ ਦੇ ਹੈਵੀ ਨੈਚੁਰਲ ਭਾਜੀ ਹਜ਼ਾਰ ਰੁਪਏ।
ਪੰਜ ਪੰਜ ਹਜ਼ਾਰ ਦੇ ਸੂਟ ਆ ਇਹ। ਓਏ ਹਜ਼ਾਰ ਰੁਪਏ ਦੇ ਨੂੰ ਸੂਟ ਆ
ਆ ਲੋ ਆ ਵੀ ਹਜ਼ਾਰ ਰੁਪਏ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਸਲਵਾਰ ਤੇ ਕੰਮ ਕੀਤਾ ਹੋਇਆ ਹਜ਼ਾਰ ਰੁਪਏ। ਐਲੋ ਪਫ ਵਾਲੇ ਸੂਟ ਹਜ਼ਾਰ ਰੁਪਏ। ਆਹ ਦੇਖੋ ਆਰਟੀਕਲ ਹਜ਼ਾਰ ਰੁਪਏ। ਐਲੋ ਨੈਚੁਰਲ ਕਰੇਬ ਹੈਵੀ ਚੁੰਨੀ ਨਾਲ ਰੈੱਡ ਕਲਰ ਹਜ਼ਾਰ ਰੁਪਏ।
ਉਹ ਤੁਹਾਡਾ।
ਆਹ ਕਰੇਬ ਦਾ ਸੂਟ ਵੀ ਹਜ਼ਾਰ ਰੁਪਏ, ਨੈਚੁਰਲ ਕਰੇਬ ਹਜ਼ਾਰ ਰੁਪਏ।
ਦੇਖੋ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਬਰੀ ਕਰਨਾ ਸਾਰੇ ਆ ਜਾਓ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰ ਦੁਕਾਨਦਾਰ ਸਾਰੇ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਤੋਂ।
ਆਹ ਦੇਖੋ
ਬਾਬੇ ਦੀ ਹੱਟੀ ਤੋਂ ਇੱਕ ਹਜ਼ਾਰ ਦਾ ਸੂਟ ਲੈ ਜਾਓ, ਭਾਵੇਂ ਜਾ ਕੇ ਤਿੰਨ ਹਜ਼ਾਰ ਦਾ ਵੇਚ ਦਿਓ।
ਉਹ ਭਾਜੀ ਵੱਡੇ ਫਾਇਦੇ। ਆ ਲੋ ਅੱਠ ਸੌ ਰੁਪਏ, ਆਹ ਦੇਖੋ ਨੈਚੁਰਲ ਕਰੇਪ ਹਜ਼ਾਰ ਰੁਪਏ, ਆ ਵੀ ਹਜ਼ਾਰ ਰੁਪਏ। ਆਹ ਦੇਖੋ ਸੂਟ ਬਣਿਆ ਹੋਇਆ ਔਰਗੈਂਜ਼ਾ ਦੇ ਦੁਪੱਟੇ ਨਾਲ, ਆ ਵੀ ਹਜ਼ਾਰ ਰੁਪਏ। ਆ ਨੈਚੁਰਲ ਕਰੇਪ ਕਟਵਰਕ ਦੀ ਕਢਾਈ ਚਨੌਨ ਦੇ ਦੁਪੱਟੇ ਤੇ ਆਈ ਹਜ਼ਾਰ ਰੁਪਏ, ਆ ਵੀ ਹਜ਼ਾਰ ਰੁਪਏ। ਆ ਦੇਖੀ ਚੱਲੋ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਵਾਲੇ ਸੂਟ। ਆ ਘੇਰਾ ਦਾ ਦੇਖੋ ਹਜ਼ਾਰ ਰੁਪਏ, ਹਜ਼ਾਰ ਰੁਪਏ ਭਾਜੀ, ਹਜ਼ਾਰ ਰੁਪਏ।
ਸ਼ੀਸ਼ੇ ਵਾਲਾ ਲਿਸ਼ਕਾਰਾ।
ਚੁੰਨੀਆਂ ਭਾਰੀ, ਸੂਟ ਇੱਕ ਤੋਂ ਇੱਕ।
ਬਾਬਾ ਜੀ ਕਰੀ ਕੀ ਜਾਂਦੇ ਹੋ, ਇਹਨਾਂ ਕੋਈ ਹੋਲਸੇਲਰ ਵੀ ਨਹੀਂ ਦੇ ਸਕਦਾ।
ਆ ਲੋ ਭਾਜੀ, ਇੱਕ ਤੋਂ ਇੱਕ ਧਮਾਕਾ ਬਾਬੇ ਰੇਟ ਤੇ ਸੇਲ ਲੱਗੀ ਆ। ਦੇਖੋ ਹਜ਼ਾਰ ਰੁਪਏ ਨੈਚੁਰਲ ਕਰੇਬ, ਹਜ਼ਾਰ ਰੁਪਏ ਨੈਚੁਰਲ ਕਰੇਬ, ਹਜ਼ਾਰ ਰੁਪਏ। ਆ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ ਨੌ ਸੌ ਰੁਪਏ, ਨੈਚੁਰਲ ਕਰੇਬ ਘੇਰਾ ਹੈਂਡ ਵਰਕ ਨਾਲ ਹਜ਼ਾਰ ਰੁਪਏ, ਯੈਲੋ ਸੂਟ ਹਜ਼ਾਰ ਰੁਪਏ। ਬਾਬੇ ਦੀ ਹੱਟੀ ਤੇ ਲੱਗੀ ਹੈ ਸੇਲ, ਹਜ਼ਾਰ ਰੁਪਏ। ਤਿੰਨ ਤਿੰਨ ਹਜ਼ਾਰ ਵਾਲੇ, ਚਾਰ ਚਾਰ ਵਾਲੇ ਸੂਟ ਹਜ਼ਾਰ ਰੁਪਏ। ਆ ਦੇਖੋ ਜਿੰਮੀ ਚੂ ਬਰਬਰੀ ਦਾ ਸੂਟ ਹਜ਼ਾਰ ਰੁਪਏ, ਅੱਜਾਂ ਦੇ ਸੂਟ ਵੀ ਹਜ਼ਾਰ ਰੁਪਏ।
ਸਰਦੀਆਂ ਵਾਲੇ ਸੂਟ ਵੀ ਦੱਸੋ ਕਿਹੜੇ ਭਾਅ ਲਾਏ ਆ?
ਹਲੋ ਭਾਜੀ ਸਰਦੀਆਂ ਦੇ ਸੂਟ, ਔਰ ਇਹ ਭਾਜੀ ਹਜ਼ਾਰ ਰੁਪਏ ਦੇ ਪੰਜ ਸੂਟ,
ਇਹ ਵੀ ਹਜ਼ਾਰ ਹਜ਼ਾਰ ਰੁਪਏ, ਇੱਕ ਹਜ਼ਾਰ ਦੇ ਪੰਜ।
ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ। ਕੋਟਰਾਈ ਦਾ ਸੂਟ ਪੂਰੇ ਪੰਜਾਬ ਨਾਲ ਸਸਤਾ ਬਾਬੇ ਦੀ ਹੱਟੀ ਤੇ ਹਜ਼ਾਰ ਰੁਪਏ ਦੇ ਪੰਜ ਸੂਟ।
ਗਰਮ ਸੂਟ, ਗਰਮ ਸੂਟ ਬਾਜ਼ਾਰ 'ਚ ਹਜ਼ਾਰ ਦਾ ਜਿਹੜਾ ਇੱਕ, ਇੱਥੇ ਹਜ਼ਾਰ ਦੇ ਪੰਜ, ਦੋ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਆ ਜਾਓ। ਬਾਬਾ ਜੀ ਹੁਣ ਚੱਲੋ ਗਾਹਾਂ ਨੂੰ, ਅੱਗੇ ਚੱਲੋ।
ਵੱਡੇ ਫਾਇਦੇ, ਵੱਡੇ ਫਾਇਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਠ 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 ਹਜ਼ਾਰ, ਦਸ ਦਸ ਹਜ਼ਾਰ ਵਾਲੇ ਦਿਖਾਓ ਹੁਣ ਮੈਨੂੰ।
ਆ ਦੇਖੋ, ਓਏ ਹੋਏ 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 ਹੋਏ, ਉਹ ਕਿਆ ਬਾਤ ਆ, ਮੈਂ ਕਹਿੰਦਾ ਉਹ ਬੱਲੇ ਬੱਲੇ ਕਰਾਤੀ ਆ ਵੀ ਖੋਲ ਦੇ। ਆਏ ਹਾਏ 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 ਹਾਏ, ਆ ਛੇ ਛੇ ਹਜ਼ਾਰ, ਅੱਠ ਅੱਠ ਹਜ਼ਾਰ ਚੁੰਨੀਆਂ ਦੇ ਨਾਲ ਹੈਵੀ ਸੂਟ, ਇੱਕੋ ਹੀ ਰੇਟ ਕਰਤਾ, ਇੱਕੋ ਹੀ ਰੇਟ, ਧਮਾਕੇ ਦਾ ਰੇਟ।
ਚਾਰ ਹਜ਼ਾਰ,
ਔਰ ਇਹ ਭਾਜੀ ਤਿੰਨ ਹਜ਼ਾਰ।
ਤਿੰਨ ਹਜ਼ਾਰ ਰੁਪਏ 'ਚ ਸੂਟ ਦੋਗੇ,
ਆਹ ਦੇਖੋ ਸੂਟ ਪੂਰੇ ਪੰਜਾਬ ਦਾ ਚੈਲੰਜ ਤਿੰਨ ਹਜ਼ਾਰ। ਆਹ ਦੇਖੋ ਪੱਫ ਵਾਲਾ ਸੂਟ ਭਾਜੀ, ਪੂਰੇ ਪੰਜਾਬ ਦੀ ਗਰੰਟੀ। ਚੁੰਨੀ ਦੇਖੋ ਕਿੰਨੀ ਫੋਰ ਸੈਟ ਭਾਰੀ, ਐਦਾਂ ਦੇ ਸੂਟ ਤਿੰਨ ਹਜ਼ਾਰ, ਜਿੱਥੇ ਮਰਜ਼ੀ ਕਰੋ ਟਰਾਈ, ਜਲੰਧਰ ਦੇ ਨੂੰ ਛੱਡੋ, ਪੂਰੇ ਪੰਜਾਬ ਦੀ ਗਰੰਟੀ। ਆ ਲਓ ਪੱਚੀ ਸੌ ਭਾਜੀ, ਪੱਚੀ ਸੌ। ਆਹ ਦੇਖੋ ਭਾਜੀ ਪੰਦਰਾਂ ਸੌ, ਪੰਦਰਾਂ ਸੌ।
ਪੰਦਰਾਂ ਸੌ 'ਚ।
ਆ ਲਓ ਭਾਜੀ ਪੱਚੀ ਸੌ, ਪੱਚੀ ਸੌ ਭਾਜੀ, ਪੱਚੀ ਸੌ। ਆ ਦੇਖੋ ਪੀਸ। ਆ ਲਓ ਭਾਜੀ ਬਾਈ ਸੌ।
ਓਏ ਹੋਏ ਹੋਏ,
ਓਏ ਹੋਏ ਹੋਏ, ਆ ਲਓ ਭਾਜੀ ਅਠਾਈ ਸੌ, ਇੱਕ ਤੋਂ ਇੱਕ ਡਿਜ਼ਾਈਨਰ ਪੀਸ।
ਆਹ ਤਾਂ ਬਹੁਤ ਹੈਵੀ ਪੀਸ ਆ।
ਆਹ ਦੇਖੋ ਭਾਜੀ ਅਠੱਤੀ ਸੌ। ਉਹ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਬਾਬੇ ਦੀ ਹੱਟੀ ਤੇ ਆਓ।
ਬਾਬੇ ਦੀ ਹੱਟੀ ਆਓ,
ਐਦਾਂ ਦੇ ਪੀਸ ਭਾਜੀ ਅਠਾਈ ਸੌ, ਛੇ ਛੇ ਸੱਤ ਸੱਤ ਹਜ਼ਾਰ ਵਾਲੇ। ਆਹ ਲਓ ਭਾਜੀ ਛੱਤੀ ਸੌ। ਓਏ ਹੋਏ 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 ਹੋਏ, ਆਹ ਦੇਖੋ ਭਾਜੀ ਤਿੰਨ ਹਜ਼ਾਰ, ਹਾਈ ਕਲਾਸ ਪੀਸ।
ਆਨਲਾਈਨ ਵੀ ਭੇਜ ਦੂੰਗਾ ਕਿਸੇ ਨੂੰ।
ਆਓ ਭਾਜੀ ਸਾਰੇ ਭੇਜਾਂਗੇ ਐਦਾਂ ਦੇ ਵੀ ਛੱਤੀ ਸੌ, ਫੁੱਲ ਹੈਵੀ ਕਢਾਈਆਂ ਨਾਲ। ਆ ਲਓ ਭਾਜੀ ਪੱਚੀ ਸੌ, ਪੱਚੀ ਸੌ ਭਾਜੀ, ਪਿਓਰ ਹੈਵੀ ਕਰੇਬ ਦੀਆਂ ਸਲਵਾਰਾਂ ਨਾਲ ਗਲਾਸ ਦੇ ਸੂਟ, ਔਰਗੈਂਜ਼ਾ ਦੇ ਸੂਟ।
ਅੱਛਾ,
ਆਹ ਦੇਖੋ ਤਿੰਨ ਹਜ਼ਾਰ।
ਉਹ ਭਰਾਵੋ, ਬਹੁਤ ਲੁੱਟਾਂ ਹੋ ਰਹੀਆਂ ਬਾਜ਼ਾਰਾਂ 'ਚ, ਬਹੁਤ ਲੁੱਟਾਂ ਹੋ ਰਹੀਆਂ।
ਆਹ ਦੇਖੋ,
ਉਹ ਹੋਲਸੇਲਰ ਵੀ ਲੁੱਟੀ ਜਾਂਦੇ ਆ, ਉਹ ਵੱਡੇ ਵੱਡੇ ਤੁਹਾਨਾ ਧੋਖੇ ਵੀ ਕਰੀ ਜਾਂਦੇ ਆ, ਪਰ ਆਹ ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ।
ਆਹ ਦੇਖੋ, ਆਹ ਦੇਖ ਲਓ, ਆਹ ਭਾਜੀ ਛੱਤੀ ਸੌ। ਓਏ ਹੋਏ ਹੋਏ ਹੋਏ, ਐਦਾਂ ਦੇ ਜਿਹੜੇ ਨੌ ਨੌ ਹਜ਼ਾਰ ਰੁਪਏ ਨੂੰ ਸ਼ੋਰੂਮਾਂ 'ਚ ਪੀਸ ਮਿਲਦੇ ਆ। ਉਹ ਭਾਜੀ ਚੀਜ਼ਾਂ ਦੇਖੋ, ਉਹ ਬਾਬੇ ਦੀ ਹੱਟੀ ਦੇ ਇਹੀ ਪੀਸ ਆ ਲੋ ਪੰਤਾਲੀ ਸੌ, ਪੰਤਾਲੀ ਸੌ। ਆ ਦੇਖੋ ਪੀਸ, ਆ ਦੇਖੋ ਚੀਜ਼ਾਂ, ਉਹ ਬਾਬੇ ਦੀ ਹੱਟੀ ਦੇ ਵੱਡੇ ਫੇਰੇ, ਐਦਾਂ ਦੇ ਧਮਾਕੇ ਭਾਜੀ ਪੰਦਰਾਂ ਸੌ।
ਆ ਪੰਦਰਾਂ ਸੌ ਦਾ ਸੂਟ, ਓਏ ਹੋਏ ਹੋਏ, ਓਏ ਆਹ ਤਾਂ ਬਈ ਬਾਹਲੇ ਨਿਆਰੇ ਲਿਆ ਤੇ ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ ਚ।
ਆ ਲੋ ਪੰਦਰਾਂ ਸੌ। ਆ ਦੇਖੋ, ਆ ਦੇਖੋ ਪੀਸ ਚੌਵੀ ਸੌ ਚ ਜਿਹੜਾ ਬਾਜ਼ਾਰ ਚ ਛੇ ਹਜ਼ਾਰ ਸੱਤ ਹਜ਼ਾਰ ਸਟਾਰਟ ਹੋ ਰਿਹਾ, ਉਹ ਹੋਲਸੇਲ ਚ ਸੇਲ ਲੱਗੀ ਇੱਕ ਤੋਂ ਦਸ ਤਰੀਕ।
ਹਾਂਜੀ,
ਆ ਦੇਖੋ ਪੀਸ ਕਿੰਨਾ ਸ਼ਾਨਦਾਰ ਧਮਾਕੇਦਾਰ ਚੀਜ਼ਾਂ।
ਆਹ ਨਾ ਪਿੱਛੇ ਕੋਲ ਕੋ ਰੱਖੋ, ਆ ਵੀ ਖੋਲੋ ਹੁਣ ਵਿੱਚ ਹੀ, ਆ ਵੀ ਖੋਲੋ, ਆ ਵੀ ਖੋਲੋ, ਆ ਵੀ ਖੋਲੋ।
ਆ ਦੇਖੋ ਭਾਜੀ, ਆ ਲੋ, ਆ ਦੇਖੋ ਪੀਸ, ਆ ਦੇਖੋ ਪੀਸ, ਬਰਬਰੀ ਦਾ ਸੂਟ ਹੈਂਡ ਵਰਕ ਨਾਲ ਭਾਜੀ ਤਿੰਨ ਹਜ਼ਾਰ ਰੁਪਏ ਦਾ।
ਹਾਂਜੀ ਜੀ,
ਆ ਦੇਖੋ ਇੱਕ ਤੋਂ ਇੱਕ ਤੋਹਫਾ। ਆ ਦੇਖੋ ਔਰਗੈਂਜ਼ਾ ਦੇ ਉੱਪਰ ਡਿਜੀਟਲ ਭਾਜੀ, ਚੁੰਨੀ ਨਾਲ। ਆ ਲੋ ਪੱਚੀ ਸੌ ਰੁਪਏ ਦਾ।
ਪੱਚੀ ਸੌ ਰੁਪਏ ਚ।
ਆ ਦੇਖੋ ਤੇਈ ਸੌ ਰੁਪਏ ਚ
ਤੇ ਆਹ ਨਾ ਲਓ, ਤੇਈ ਸੌ ਰੁਪਏ ਦੇ ਰਹੇ ਹੈਂਡ ਵਰਕ ਕੀਤੇ ਸੂਟ, ਤੇਈ ਤੇਈ ਸੌ, ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ।
ਤੁਸੀਂ ਲੈਣੇ ਵਿਆਹ ਸ਼ਾਦੀਆਂ ਲਈ ਸੂਟ ਐਦਾਂ ਦੇ ਬਰਬਰੀ ਦੇ heavy hand work designer piece ਭਾਜੀ ਤਿੰਨ ਹਜ਼ਾਰ ਰੁਪਏ। ਵੱਡੇ ਫਾਇਦੇ ਬਾਬੇ ਦੀ ਹੱਟੀ ਦੇ ਹੋਣ ਜਾ ਰਹੇ ਨੇ, ਆਜੋ ਜਲਦੀ ਜਲਦੀ। ਐਦਾਂ ਦੇ ਸੂਟਾਂ ਦੇਖੋ ਜਰਾ, ਆ ਪੀਸ ਤੇ ਕੰਮ ਦੇਖੋ, ਕਢਾਈ ਦੇਖੋ, ਏਦਾਂ ਦੇ ਸੂਟ ਭਾਜੀ ਉਨੱਤੀ ਸੌ ਰੁਪਏ।
ਹਾਂਜੀ
ਆਹ ਦੇਖੋ ਪੀਸ, ਓਏ ਹੋਏ ਕਮਾਲ ਹੀ ਕਰਤੀ ਹੈ।
ਬਈ, ਮੈਨੂੰ ਤਾਂ ਲੱਗਦਾ ਸੀ ਵੀ ਸੌ ਸੌ ਜੀ ਤੁਹਾਡੀ ਮਸ਼ਹੂਰੀ ਹੈ, ਪਰ ਤੁਸੀਂ ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਵੀ ਪੰਦਰਾਂ ਪੰਦਰਾਂ ਚ ਕੀਤੇ ਆ।
ਆਹ ਦੇਖੋ ਭਾਜੀ, ਇਹ ਵੀ ਪੰਦਰਾਂ ਸੌ। ਆਹ ਚੀਜ਼ ਦੇਖ ਲਓ, ਦੁਪੱਟਾ ਦੇਖ ਲਓ, ਪੰਦਰਾਂ ਸੌ।
ਉਹ ਲੱਡੂ ਵਾਲਾ ਦਿਖਾਓ, ਬੜਾ ਸੋਹਣਾ ਸੂਟ ਹੱਥ 'ਚ ਫੜਿਆ।
ਆਹ ਦੇਖੋ ਭਾਜੀ ਪੀਸ, ਆਏ ਹਾਏ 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 ਹਾਏ, ਕਮਾਲ ਹੀ ਕਰਤੀ ਭਾਜੀ।
ਇਹ ਕੱਪੜਾ ਕਿਹੜਾ ਦੱਸ ਦਿਓ।
ਪਿਓਰ ਸ਼ਿਮਰ ਦੇ ਉੱਪਰ ਡਿਜੀਟਲ ਦੁਪੱਟੇ ਵਿਦ ਹੈਂਡ ਵਰਕ, ਐਦਾਂ ਦੇ ਸੂਟੇ ਭਾਜੀ ਦੋ ਹਜ਼ਾਰ।
ਅੱਛਾ, ਦੋ ਹਜ਼ਾਰ ਚ ਪਿਓਰ ਸ਼ਿਮਰ,
ਆਹ ਦੇਖੋ ਇੱਧਰ ਦੇਖੋ ਪੀਸ, ਓਏ ਹੋਏ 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 ਭਾਜੀ ਤੇਰਾਂ ਸੌ ਰੁਪਏ ਦਾ ਸੂਟ ਭਾਜੀ, ਤੇਰਾਂ ਸੌ।
ਉਹ ਤੁਹਾਡਾ ਤੇਰਾਂ ਸੌ ਚ
ਆਹ ਦੇਖੋ, ਓਏ ਹੋਏ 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 ਹੋਏ, ਐਦਾਂ ਦੇ ਨੈਚੁਰਲ ਕਰੇਬ ਵਾਲੇ ਸੂਟ ਕਮਾਲ ਕਰਤੀ ਦੋ ਹਜ਼ਾਰ, ਦੋ ਹਜ਼ਾਰ ਭਾਜੀ।
ਹੈਵੀ ਦੁਪੱਟਿਆਂ ਦੇ ਨਾਲ।
ਆ ਦੇਖੋ ਬਰਬਰੀ ਡਿਜੀਟਲ ਦੇ ਉੱਪਰ ਡਿਜ਼ਾਈਨਰ ਪੀਸ, ਆ ਚੀਜ਼ਾਂ ਦੇਖ ਲਓ, ਆ ਦੁਪੱਟੇ ਦੇਖ ਲਓ ਭਾਜੀ।
ਹਾਂਜੀ
ਐ ਲੋ ਦੋ ਹਜ਼ਾਰ ਦਾ ਸੂਟ, ਕਮਾਲ ਕਰਾਤੀ ਹੈ ਰੇਟਾਂ ਦੀ।
ਹਾਂਜੀ,
ਆ ਲੋ ਹਾਂਜੀ,
ਸੋ ਆ ਜਾਓ, ਆ ਜਾਓ, ਦਸ ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ। ਵੱਡੀ ਸੇਲ ਦਸ ਨਵੰਬਰ ਤੱਕ, ਛੇ ਸੱਤ ਦਿਨ ਰਹਿ ਗਏ ਸਿਰਫ।
ਆਹ ਦੇਖੋ ਪੀਸ ਹੁਣ ਹੁਣ ਐਦਾਂ ਦਾ ਸੂਟ ਹੈਵੀ ਲੱਦਿਆ ਹੋਇਆ ਤੇ ਐਦਾਂ ਦੀ ਚੁੰਨੀ ਜਿਹੜੀ ਬਾਜ਼ਾਰ 'ਚ ਦਸ ਹਜ਼ਾਰ ਦੀ ਹੈ ਨਾ ਭਾਜੀ।
ਹਾਂਜੀ।
ਆਹ ਦੇਖੋ ਦੁਪੱਟਾ, ਪਹਿਲਾਂ ਪਾਉਂਦਾ ਦੁਪੱਟਾ ਪਹਿਲਾਂ ਦੋ ਹਜ਼ਾਰ ਦਾ।
ਇਹ ਕਿੰਨੇ ਦਾ? ਦੋ ਹਜ਼ਾਰ ਰੁਪਏ ਦਾ ਸੂਟ ਆ।
ਆਹ ਸੂਟ ਦੇਖ ਲਓ ਦੋ ਹਜ਼ਾਰ ਦਾ।
ਧਿਆਨ ਨਾਲ ਚੈੱਕ ਕਰ ਲਓ, ਦੋ ਹਜ਼ਾਰ ਰੁਪਏ ਦਾ।
ਮੈਂ ਕਿਹਾ ਤੁਸੀਂ ਲੈ ਜਾਓ, ਤੁਸੀਂ ਵੇਚ ਲਓ। ਆਹ ਦੇਖ ਲਓ, ਇੱਧਰ ਦੇਖੋ ਸੂਟ, ਆਏ ਹਾਏ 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 ਹਾਏ, ਆਹ ਚੀਜ਼ਾਂ ਦੇਖੋ, ਆਹ ਦੁਪੱਟੇ ਦੇਖੋ, ਕਮਾਲ ਕਰਤੀ। ਉਨੱਤੀ ਸੌ ਦਾ ਸੂਟ ਹੈਂਡ ਵਰਕ ਨਾਲ, ਸ਼ੋਰੂਮਾਂ 'ਚ ਇਹੀ ਚਾਰ ਚਾਰ ਹਜ਼ਾਰ। ਬਾਬੇ ਦੀ ਹੱਟੀ ਤੇ ਵੱਡੀ ਸੇਲ, ਹੋ ਜਾਓ ਸਾਰੇ ਤਿਆਰ, ਜਾਣਾ ਬਾਬੇ ਦੀ ਹੱਟੀ ਤੇ। ਆ ਲੋ ਪਿਓਰ ਟਿਸ਼ੂ ਹੈਂਡ ਵਰਕ ਨਾਲ ਭਾਜੀ ਉਨੱਤੀ ਸੌ।
ਹੂੰ ਦੁਕਾਨ ਸਾਰੀ ਲਟਾ ਦੇਣੀ ਆ, ਵੱਡੇ ਫਾਇਦੇ ਕਰ ਦੇਣੇ ਆ। ਦਸ ਨਵੰਬਰ ਤੱਕ ਆ ਜਾਓ ਬਾਬੇ ਦੀ ਹੱਟੀ।
ਆਹ ਦੇਖੋ, ਆਏ ਹਾਏ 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 ਹਾਏ, ਆਹ ਸੂਟ ਦੇਖੋ, ਇਹ ਸੂਟ ਭਾਜੀ ਗਲਾ ਵੀ ਪੈ ਗਿਆ ਤੇਈ ਸੌ ਦਾ, ਤੇਈ ਸੌ ਦਾ।
ਹੁਣ ਬੱਸ ਕਰੋ, ਮੈਂ ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਜੋ ਵੀ ਪਿਆ ਕੌਡੀਆਂ ਦੇ ਭਾਅ ਦੇ ਦੇਣਾ, ਆ ਕੇ ਲੈ ਜਾਓ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ, ਆਹ ਰੇਟ ਇਦਾਂ ਦੇ ਪਾਤੇ ਲੱਡੂ ਰੋਣ ਲੱਗ ਪਿਆ।
ਆਹ ਤਾਂ ਬਾਜ਼ਾਰ ਦੇ ਵਿੱਚ ਪਚਾਸੀ ਸੌ, ਨੌ ਹਜ਼ਾਰ ਏਦਾਂ ਵਿਕਦਾ। ਇਹਦਾ ਰੇਟ ਦੱਸੋ ਕੀ ਆ?
ਆਹ ਦੇਖ ਲਓ ਚੀਜ਼ਾਂ, ਤੋਹਫੇ, ਓਰੀਜਨਲ ਪੀਸ ਦਿਖਾ ਰਿਹਾ। ਆਹ ਦੇਖੋ ਕੰਮ, ਆਹ ਦੁਪੱਟਾ ਦਿਖਾਓ, ਪਿਓਰ ਨੈਚੁਰਲ ਕਰੇਪ ਦੀ ਸਲਵਾਰ।
ਹਾਂਜੀ ਹਾਂਜੀ।
ਓਏ ਹੋਏ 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 ਹੋਏ, ਕਮਾਲ ਹੀ ਕਰਤੀ ਆ। ਆਹ ਦੁਪੱਟਾ ਦੇਖੋ ਭਾਜੀ, ਅਠੱਤੀ ਸੌ ਰੁਪਏ ਦਾ ਸੂਟ।
ਉਹ ਬੰਦੇ ਤੁਹਾਡੇ ਹੱਥ ਜੋੜੀ ਜਾਂਦੇ, ਕਹਿੰਦੇ ਨਾ ਕਰੋ, ਨਾ ਕਰੋ, ਨਾ ਕਰੋ, ਪਰ ਤੁਸੀਂ ਸਾਰਾ ਕੁਝ ਖੋਲੀ ਜਾਂਦੇ ਹੋ।
ਆਹ ਦੇਖੋ ਤਾਂ ਸਹੀ ਸੂਟ, ਇੱਕ ਅੱਧਾ ਸੂਟ ਲੈ ਕੇ ਥੋੜੀ ਆਪਾਂ ਦੁਕਾਨ ਖੋਲੀ ਆ। ਆਹ ਦੇਖੋ ਪੀਸ, ਪਿਓਰ ਗਲਾਸ ਭਾਜੀ, ਪੈਂਤੀ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ, ਪੈਂਤੀ ਸੌ ਰੁਪਏ।
ਹਾਂਜੀ। ਆਹ ਵਾਲਾ ਸੂਟ, ਬੱਲੇ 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 ਬੱਲੇ।
ਆਹ ਦੇਖੋ ਡਿਜੀਟਲ ਹੈਵੀ ਸੂਟ ਕਰੇਬਾਂ ਦੇ, ਉਹ ਵੀ ਹੈਂਡ ਵਰਕ ਨਾਲ, ਐਦਾਂ ਦੇ ਸੂਟ।
ਹਾਂਜੀ ਹਾਂਜੀ
ਓਏ ਹੋਏ ਹੋਏ ਹੋਏ, ਕੰਮ ਦਿਖਾਓ, ਦੁਪੱਟੇ ਦਿਖਾਓ, ਦੁਪੱਟੇ।
ਹਾਂਜੀ।
ਆਹ ਦੇਖੋ ਭਾਜੀ ਦੋ ਹਜ਼ਾਰ।
ਆ ਵੀ ਦੋ ਹਜ਼ਾਰ।
ਉਹ ਮੈਂ ਕਿਹਾ ਤੱਗੜ ਸਾਹਿਬ ਤੁਸੀਂ ਵੀ ਸੋਚਾਂ 'ਚ ਪੈਣਾ ਕੀ ਹੋ ਗਿਆ। ਆਹ ਦੇਖੋ,
ਇਹ ਤਾਂ ਭਾਈ ਅੱਖਾਂ ਖੋਲਤੀਆਂ ਬਾਬੇ ਦੀ ਹੱਟੀ ਨੇ, ਬਥੇਰੀ ਟੂਈ ਕਟਾ ਲਈ, ਪਰ ਅੱਜ ਫਾਇਦੇ ਹੋਣੇ ਆ ਬਾਬੇ ਦੀ ਹੱਟੀ।
ਆਹ ਦੇਖੋ,
ਬਾਬੇ ਦੀ ਹੱਟੀ ਭਰਾਵਾ, ਰਾਤ ਨੂੰ ਵੀ ਬਾਬੇ ਦੀ ਹੱਟੀ ਦਿਖਦੀ ਆ ਤੇ ਦਿਨੇ ਵੀ ਦਿਖਦੀ ਆ, ਪਤਾ ਕਿਉਂ ਕਰਕੇ ਭਾਈ ਘੋਰ ਘੋਰ ਹੱਥ ਜੁੜਦੇ ਆ ਵੀ ਹੁਣ ਤਾਂ।
ਆਹ ਦੇਖੋ, ਆਹ ਦੇਖੋ।
ਆਹ ਦੇਖੋ, ਇਹੀ ਭਰਾਵਾ ਹੋਲਸੇਲ 'ਚ ਪੰਤਾਲੀ ਪੰਤਾਲੀ ਸੌ ਠੋਕਦੇ ਬੰਦੇ।
ਉਹ ਫਿਰ ਪੰਤਾਲੀ ਸੌ ਦੇ ਵਿੱਚ ਭਾਜੀ ਅਗਲੇ ਨੇ ਚਾਲੀ ਪਰਸੈਂਟ ਕਮਾ ਵੀ ਲੈਣਾ, ਆਪਾਂ ਅਗਲੇ ਨੂੰ ਸਸਤਾ ਦੇਣਾ ਕਿਉਂਕਿ ਆਪਾਂ ਦੋ ਹਜ਼ਾਰ ਦਾ ਦੇਣਾ। ਐਦਾਂ ਦਾ ਸੂਟ ਦੇਖ ਲੈ ਪਹਿਲਾਂ, ਆਹ ਗਲਾ, ਆਹ ਘੇਰਾ ਹੈ, ਆਹ ਦੇਖ ਲੈ ਵੀਰੇ ਨੇੜੇ ਕਰਕੇ, ਆਹ ਗਲਾ ਘੇਰਾ ਐਦਾਂ ਦਾ।
ਮੈਨੂੰ ਘਬਰਾਹਟ ਜਿਹੀ ਹੋਣ ਲੱਗ ਪਈ ਸੂਟ ਦੇਖ ਦੇਖ ਕੇ,
ਆਹ ਸੂਟ ਬਾਜ਼ਾਰ 'ਚ ਸੱਤ ਹਜ਼ਾਰ ਦਾ, ਉਹ ਬਾਬੇ ਦੀ ਹੱਟੀ ਤੇ ਪੱਚੀ ਸੌ, ਉਹ ਪੱਕਾ।
ਰੇਟ ਸੁਣ ਸੁਣ ਕੇ। ਆਹ ਵਾਲਾ, ਓਏ ਹੋਏ ਹੋਏ, ਪੱਚੀ ਸੌ ਰੁਪਏ ਚ ਆ ਦੇਖੋ।
ਆਹ ਦੇਖੋ ਐਦਾਂ ਦੇ ਸੂਟ, ਆਏ ਹਾਏ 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 ਹਾਏ, ਕਮਾਲ ਕਰਤੀ ਐ। ਓਏ ਹੋਏ ਹੋਏ ਹੋਏ, ਆਹ ਦੇਖੋ ਪੀਸ, ਓਏ ਕਮਾਲ ਹੀ ਕਰਤੀ ਭਾਜੀ, ਉਨੱਤੀ ਸੌ।
ਮੈਂ ਕਿਹਾ ਨਜ਼ਾਰਾ ਬੰਨਤਾ, ਨਜ਼ਾਰਾ ਤਾਂ।
ਆਹ ਦੇਖੋ ਛੱਤੀ ਸੌ, ਬਾਬੇ ਦੀ ਹੱਟੀ ਤੇ ਜਲਦੀ ਆ ਜਾਓ, ਸੇਲ ਲੱਗੀ ਪਈ ਐ, ਵੱਡੇ ਫਾਇਦੇ ਹੋਣ ਜਾ ਰਹੇ, ਵੱਡੇ ਫਾਇਦੇ।
ਹਾਂਜੀ।
ਆਹ ਦੇਖ ਲਓ ਸੂਟ, ਜਲਵੇ, ਤੋਹਫੇ, ਇੱਕੋ ਹੀ ਦੁਕਾਨ ਪੂਰੇ ਪੰਜਾਬ 'ਚ। ਫੈਂਸੀ ਤੋਂ ਫੈਂਸੀ ਸੂਟ ਲਓ। ਆਹ ਸੂਟ ਦੇਖ ਲਓ, ਮੈਂ ਕਹਿੰਦਾ ਫੋਟੋਆਂ ਖਿੱਚੋ, ਜਿੱਥੋਂ ਕੱਪੜਾ ਲੈਣੇ ਉੱਥੇ ਜਾਓ, ਅਗਲੇ ਨੂੰ ਕਹੋ ਬਾਬਾ ਦਿੰਦਾ ਪੱਚੀ ਸੌ ਦਾ।
ਦੇਖੋ, ਜਿੰਨੇ ਵੀ ਸੂਟ ਦਿਖਾਏ ਆ, ਇਹਨਾਂ ਦੀਆਂ ਫੋਟੋਆਂ ਖਿੱਚ ਲਓ, ਭਾਵੇਂ ਇੰਡੀਆ 'ਚ ਤੁਸੀਂ ਕਿਤੇ ਬੈਠੇ ਆ, ਤੁਹਾਨੂੰ ਅਸੀਂ ਆਨਲਾਈਨ ਡਿਲੀਵਰੀ ਵੀ ਦਵਾਂਗੇ।
ਆਹ ਦੇਖੋ, ਆਹ ਦੇਖੋ, ਇੱਕ ਤੋਂ ਇੱਕ ਸੂਟ ਦੇਖੋ, ਬਾਬੇ ਦੀ ਹੱਟੀ ਦੇਖੋ, ਵੱਡਾ ਧਮਾਕਾ ਦੇਖੋ। ਠੀਕ ਹੈ ਜੀ, ਜਲਦੀ ਆ ਜਾਓ, ਵੱਡੇ ਫਾਇਦੇ ਅਗਰ ਤੁਸੀਂ ਲੈਣੇ ਆ ਨਾ, ਐਦਾਂ ਦੇ ਜਾਲ ਵਾਲੇ ਸੂਟ।
ਮੈਂ ਕਹਿੰਦਾ ਹੁਣ ਬੱਸ ਕਰੀਏ, ਇੱਥੇ ਆ ਕੇ ਦੇਖਣ ਭੈਣ ਭਰਾ ਜਿਹੜਾ ਵੀ ਦੇਖਣਾ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਦਸ ਦਿਨ ਦੀ ਸੇਲ ਹੈ, ਵੱਡੇ ਫਾਇਦੇ ਹੋਣੇ। ਐਦਾਂ ਦੇ ਹੈਵੀ ਜਾਲ ਵਾਲੇ ਸੂਟ, ਐਦਾਂ ਦੇ ਦੁਪੱਟੇ। ਭਾਜੀ ਆਹ ਦੁਪੱਟਾ ਦੇਖੋ ਭਾਜੀ, ਵੱਡਾ ਫਾਇਦਾ ਪੰਦਰਾਂ ਸੌ ਦਾ
ਪੰਦਰਾਂ ਸੌ ਦਾ ਸੂਟ ਆਹ ਓਏ ਹੋਏ ਹੋਏ, ਉਹ ਡਿੱਗ ਗਿਆ, ਡਿੱਗ ਗਿਆ, ਉਹ ਵੀ ਉਹ ਵੀ ਭਰਾਵਾ ਕੰਮ ਹੋਈ ਜਾਂਦਾ, ਡਿੱਗ ਗਿਆ।
ਸੂਟ ਕਰਤਾ। ਜਲਦੀ ਆ ਜਾਓ ਬਾਬੇ ਦੇ, ਵੱਡੀ ਸੇਲ, ਵੱਡੇ ਫਾਇਦੇ, ਰੋਜ਼ ਇਹ ਮੌਕਾ ਨਹੀਂ ਮਿਲਣਾ। ਪੰਦਰਾਂ ਸੌ ਰੁਪਏ ਚ ਪੰਜ ਪੰਜ ਹਜ਼ਾਰ ਵਾਲੇ ਸੂਟ।
ਸੋ ਛੇਤੀ ਦਸ ਨਵੰਬਰ ਤੋਂ ਪਹਿਲਾਂ ਬਾਬੇ ਦੀ ਹੱਟੀ, ਬੱਸ ਅੱਡਾ ਜਲੰਧਰ ਦੇ ਸਾਹਮਣੇ ਵੱਡੇ ਫਾਇਦੇ ਹੋਣੇ ਆ। ਬਹੁਤ ਬੰਦੇ ਠੱਗ ਗਏ ਆ ਰੇਟਾਂ ਦੇ ਵਿੱਚ, ਪਰ ਤੁਹਾਡੇ ਨਹੀਂ ਅਸੀਂ ਨੁਕਸਾਨ ਹੋਣ ਦੇਣਾ। ਆ ਜਾਓ ਬਾਬੇ ਦੀ ਹੱਟੀ ਤੇ।
ਇਹਨਾਂ ਦੇ ਸ਼ਬਦ ਬੰਦ ਹੋ ਗਿਆ ਕਿਉਂਕਿ ਇਹ ਆਪ ਸੋਚਾਂ 'ਚ ਪੈ ਗਿਆ ਕੀ ਹੋ ਗਿਆ ਆ, ਕਿਉਂਕਿ ਇਹ ਰੇਟ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਦੇਣਾ, ਤੁਹਾਡਾ ਭਰਾ ਦਊਗਾ। ਬਾਬੇ ਦੇ ਦਿਓ ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸੌ ਰੁਪਏ ਦਾ ਸੂਟ ਸਟਾਰਟ ਹੈ, ਲੇਟ ਨਾ ਹੋ ਜਾਣਾ। ਸਤਿ ਸ੍ਰੀ ਅਕਾਲ।
ਇਹ ਬੰਦੇ ਨੇ ਦਿਲ ਦੀਆਂ ਧੜਕਣਾਂ ਤੇਜ਼ ਕਰਤੀਆਂ, ਰਾਤਾਂ ਦੀਆਂ ਨੀਂਦਾਂ ਉਡਾਤੀਆਂ। ਇਹ ਜ਼ਿੰਮੇਵਾਰ ਆ ਜੋ ਵੀ ਹੋ ਰਿਹਾ। ਸਤਿ ਸ੍ਰੀ ਅਕਾਲ।
ਆ ਦੇਖੋ ਪੀਸ, ਆ ਦੇਖ ਲਿਆ, ਪੰਜਾਹ ਰੁਪਏ।
ਹਾਂਜੀ, ਪੰਜਾਹ ਰੁਪਏ ਦਾ ਸੂਟ ਆ ਉਹ ਤੁਹਾਡਾ।
ਆ ਦੇਖੋ, ਇਹ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਆ ਹੈਂਡ ਵਰਕ ਪੰਜਾਹ ਰੁਪਏ, ਆ ਜਾਮ ਦਾ ਪੰਜਾਹ ਰੁਪਏ, ਹਲੋ ਸ਼ਿਮਰ ਪੰਜਾਹ ਰੁਪਏ, ਹਲੋ ਪਿਓਰ ਰਿਓਨ ਪੰਜਾਹ ਰੁਪਏ, ਹਲੋ ਫਰੰਟ ਕਢਾਈ ਪੰਜਾਹ ਰੁਪਏ, ਹਲੋ ਕਰੇਪ ਪੰਜਾਹ ਰੁਪਏ, ਹਲੋ ਰੋਮਨ ਸਿਲਕ ਸੱਤ ਸੌ ਪੰਦਰਾਂ ਲਿਖਿਆ ਪੰਜਾਹ ਰੁਪਏ, ਪੰਜਾਹ ਰੁਪਏ, ਓਏ ਆ ਵੀ ਪੰਜਾਹ ਰੁਪਏ।
ਸੋ ਦੇਖੋ ਜਿਹੜੇ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਪੰਦਰਾਂ ਪੰਦਰਾਂ ਸੌ ਦੇ ਸੂਟ ਲੈਂਦੇ ਹੋ, ਬਾਬੇ ਦੀ ਹੱਟੀ ਤੋਂ ਲੈ ਜਾਓ ਪੰਜਾਹ ਪੰਜਾਹ ਰੁਪਏ 'ਚ। ਆਹ ਵੀ ਦੇਖੋ, ਪੰਜਾਹ ਰੁਪਏ 'ਚ ਸੂਟ ਕਰਤਾ, ਪੰਜਾਹ ਰੁਪਏ 'ਚ ਸੂਟ ਕਰਤਾ, ਆ ਕੇ ਲੈ ਜਾਓ।
ਆ ਦੇਖੋ ਪੰਜਾਹ ਰੁਪਏ, ਓਏ ਆ ਵੀ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਕੱਟ ਵੀ ਸਾਰੇ ਪੰਜਾਹ ਰੁਪਏ ਕਰਤੇ।
ਆਹ ਦੇਖੋ,
ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਵਾਲੇ ਸੂਟ ਦੁਪੱਟੇ।
ਦੋ ਦੋ ਹਜ਼ਾਰ ਵਾਲੇ
ਆਹ ਦੇਖੋ, ਆ ਵੀ ਦੇਖੋ, ਉਹ ਆ ਇੰਨਾ ਹੈਵੀ ਹੈਂਡ ਵਰਕ ਦੇਖੋ, ਸਾਰੇ ਅੱਠ ਸੌ ਰੁਪਏ, ਆ ਵੀ ਅੱਠ ਸੌ ਰੁਪਏ।
ਅੱਠ ਅੱਠ ਸੌ 'ਚ।
ਆਹ ਦੇਖੋ ਘੇਰਾ, ਫਰੰਟ ਗਲਾ ਹੈਂਡ ਵਰਕ ਅੱਠ ਸੌ ਰੁਪਏ ਭਾਜੀ। ਆਹ ਦੇਖੋ ਹੈਂਡ ਵਰਕ ਅੱਠ ਸੌ ਰੁਪਏ,
ਨਾ ਕੋਈ ਹੋਲਸੇਲਰ ਦੇ ਸਕਦਾ, ਨਾ ਕੋਈ ਸੂਰਤ, ਨਾ ਲੁਧਿਆਣਾ, ਨਾ ਹੋਰ ਕਿਤੇ। ਬਾਬੇ ਦੀ ਹੱਟੀ ਜਲੰਧਰ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ 'ਚ ਲੈ ਜਾਓ, ਅੱਠ ਅੱਠ ਸੌ 'ਚ।
ਅੱਠ ਅੱਠ ਸੌ, ਅੱਠ ਅੱਠ ਸੌ। ਆਹ ਦੇਖੋ ਅੱਠ ਅੱਠ ਸੌ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਸਲਵਾਰ ਤੇ ਕੰਮ ਕੀਤਾ ਹੋਇਆ ਹਜ਼ਾਰ ਰੁਪਏ। ਐਲੋ ਪਫ ਵਾਲੇ ਸੂਟ ਹਜ਼ਾਰ ਰੁਪਏ। ਆਹ ਦੇਖੋ ਆਰਟੀਕਲ ਹਜ਼ਾਰ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਬਰੀ ਕਰਨਾ, ਸਾਰੇ ਆ ਜਾਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਸਾਰੇ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਤੋਂ।
ਆਹ ਦੇਖੋ
ਬਾਬੇ ਦੀ ਹੱਟੀ ਤੋਂ ਇੱਕ ਹਜ਼ਾਰ ਦਾ ਸੂਟ ਲੈ ਜਾਓ, ਭਾਵੇਂ ਜਾ ਕੇ ਤਿੰਨ ਹਜ਼ਾਰ ਦਾ ਵੇਚ ਦਿਓ।
ਉਹ ਭਾਜੀ ਵੱਡੇ ਫਾਇਦੇ। ਆ ਲੋ ਅੱਠ ਸੌ ਰੁਪਏ। ਆਹ ਦੇਖੋ ਨੈਚੁਰਲ ਕਰੇਪ ਹਜ਼ਾਰ ਰੁਪਏ, ਆ ਵੀ ਹਜ਼ਾਰ ਰੁਪਏ। ਆਹ ਦੇਖੋ ਸੂਟ ਬਣਿਆ ਹੋਇਆ ਔਰਗੈਂਜ਼ਾ ਦੇ ਦੁਪੱਟੇ ਨਾਲ, ਆ ਵੀ ਹਜ਼ਾਰ ਰੁਪਏ।
ਆ ਨੈਚੁਰਲ ਕਰੇਪ ਕਟਵਰਕ ਦੀ ਕਢਾਈ ਚਨੌਨ ਦੇ ਦੁਪੱਟੇ ਤੇ ਆਈ ਹਜ਼ਾਰ ਰੁਪਏ। ਆ ਹਜ਼ਾਰ ਰੁਪਏ ਨੈਚੁਰਲ ਕਰੇਪ ਹਜ਼ਾਰ ਰੁਪਏ। ਆ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ ਨੌ ਸੌ ਰੁਪਏ, ਨੈਚੁਰਲ ਕਰੇਪ ਘੇਰਾ ਹੈਂਡ ਵਰਕ ਨਾਲ ਹਜ਼ਾਰ ਰੁਪਏ। ਆ ਦੇਖੋ ਜਿੰਮੀ ਚੂ ਬਰਬਰੀ ਦਾ ਸੂਟ ਹਜ਼ਾਰ ਰੁਪਏ। ਹਲੋ ਭਾਜੀ ਸਰਦੀਆਂ ਦੇ ਸੂਟ, ਔਰ ਇਹ ਭਾਜੀ ਹਜ਼ਾਰ ਰੁਪਏ ਦੇ ਪੰਜ ਸੂਟ,
ਇਹ ਵੀ ਹਜ਼ਾਰ ਹਜ਼ਾਰ ਰੁਪਏ, ਇੱਕ ਹਜ਼ਾਰ ਦੇ ਪੰਜ।
ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ, ਦੋ ਸੌ ਰੁਪਏ ਸੂਟ।
ਕਰਮ ਸੂਟ ਬਾਜ਼ਾਰ 'ਚ ਹਜ਼ਾਰ ਦਾ ਜਿਹੜਾ ਇੱਕ ਇੱਥੇ ਹਜ਼ਾਰ ਦੇ ਪੰਜ, ਦੋ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ।
ਆਏ ਹਾਏ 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 ਹਾਏ, ਆ ਛੇ ਛੇ ਹਜ਼ਾਰ, ਅੱਠ ਅੱਠ ਹਜ਼ਾਰ ਚੁੰਨੀਆਂ ਦੇ ਨਾਲ ਹੈਵੀ ਸੂਟ, ਇੱਕੋ ਹੀ ਰੇਟ ਕਰਤਾ, ਇੱਕੋ ਹੀ ਰੇਟ, ਧਮਾਕੇ ਦਾ ਰੇਟ।
ਚਾਰ ਹਜ਼ਾਰ,
ਔਰ ਇਹ ਭਾਜੀ ਤਿੰਨ ਹਜ਼ਾਰ, ਆਹ ਦੇਖੋ ਸੂਟ ਪੂਰੇ ਪੰਜਾਬ ਦਾ ਚੈਲੰਜ ਤਿੰਨ ਹਜ਼ਾਰ।
ਤਿੰਨ ਹਜ਼ਾਰ ਰੁਪਏ 'ਚ ਸੂਟ ਦੋਗੇ।
ਐਦਾਂ ਦੇ ਸੂਟ ਤਿੰਨ ਹਜ਼ਾਰ, ਜਿੱਥੇ ਮਰਜ਼ੀ ਕਰੋ ਟਰਾਈ, ਜਲੰਧਰ ਦੇ ਨੂੰ ਛੱਡੋ, ਪੂਰੇ ਪੰਜਾਬ ਦੀ ਗਰੰਟੀ। ਆ ਲਓ ਪੱਚੀ ਸੌ ਭਾਜੀ, ਪੰਦਰਾਂ ਸੌ, ਪੰਦਰਾਂ ਸੌ।
ਪੰਦਰਾਂ ਸੌ 'ਚ।
ਆ ਲਓ ਭਾਜੀ ਪੱਚੀ ਸੌ, ਪੱਚੀ ਸੌ ਭਾਜੀ, ਪੱਚੀ ਸੌ। ਆ ਦੇਖੋ ਪੀਸ। ਆ ਲਓ ਭਾਜੀ ਬਾਈ ਸੌ।
ਓਏ ਹੋਏ ਹੋਏ,
ਓਏ ਹੋਏ ਹੋਏ, ਆ ਲਓ ਭਾਜੀ ਅਠਾਈ ਸੌ, ਇੱਕ ਤੋਂ ਇੱਕ ਡਿਜ਼ਾਈਨਰ ਪੀਸ।
ਆਹ ਰਾ ਬਹੁਤ ਹੈਵੀ ਪੀਸ ਆ।
ਆ ਦੇਖੋ ਭਾਜੀ ਅਠੱਤੀ ਸੌ, ਪੱਚੀ ਸੌ ਭਾਜੀ, ਪਿਓਰ ਹੈਵੀ ਕਰੇਪ ਦੀਆਂ ਸਲਵਾਰਾਂ ਨਾਲ ਗਲਾਸ ਦੇ ਸੂਟ ਔਰ ਗੈਂਜ਼ਾ ਦੇ ਸੂਟ। ਆਹ ਦੇਖੋ ਤਿੰਨ ਹਜ਼ਾਰ।
ਉਹ ਭਰਾਵੋ ਬਹੁਤ ਲੁੱਟਾਂ ਹੋ ਰਹੀਆਂ ਬਾਜ਼ਾਰਾਂ 'ਚ, ਬਹੁਤ ਲੁੱਟਾਂ ਹੋ ਰਹੀਆਂ।
ਆਹ ਦੇਖੋ,
ਉਹ ਹੋਲਸੇਲਰ ਵੀ ਲੁੱਟੀ ਜਾਂਦੇ ਆ, ਉਹ ਵੱਡੇ ਵੱਡੇ ਤੁਹਾਡਾ ਧੋਖੇ ਵੀ ਕਰੀ ਜਾਂਦੇ ਆ, ਪਰ ਆਹ ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ।
ਆਹ ਦੇਖੋ, ਆਹ ਦੇਖ ਲਓ, ਆਹ ਭਾਜੀ ਛੱਤੀ ਸੌ। ਐਦਾਂ ਦੇ ਜਿਹੜੇ ਨੌ ਨੌ ਹਜ਼ਾਰ ਰੁਪਏ ਨੂੰ ਸ਼ੋਰੂਮਾਂ 'ਚ ਪੀਸ ਮਿਲਦੇ ਆ। ਉਹ ਭਾਜੀ ਚੀਜ਼ਾਂ ਦੇਖੋ, ਉਹ ਬਾਬੇ ਦੀ ਹੱਟੀ ਦੇ ਇਹੀ ਪੀਸ। ਆ ਲਓ ਪੰਤਾਲੀ ਸੌ। ਆ ਦੇਖੋ ਪੀਸ ਚੌਵੀ ਸੌ 'ਚ ਜਿਹੜਾ ਬਾਜ਼ਾਰ 'ਚ ਛੇ ਹਜ਼ਾਰ ਸੱਤ ਹਜ਼ਾਰ ਸਟਾਰਟ ਹੋ ਰਿਹਾ, ਉਹ ਹੋਲਸੇਲ 'ਚ ਸੇਲ ਲੱਗੀ ਇੱਕ ਤੋਂ ਦਸ ਤਰੀਕ।
ਹਾਂਜੀ
ਆ ਦੇਖੋ ਪੀਸ ਕਿੰਨਾ ਸ਼ਾਨਦਾਰ। ਆ ਦੇਖੋ ਪੀਸ ਬਰਬਰੀ ਦਾ ਸੂਟ ਹੈਂਡ ਵਰਕ ਨਾਲ ਭਾਜੀ ਤਿੰਨ ਹਜ਼ਾਰ ਰੁਪਏ ਦਾ।
ਹਾਂਜੀ ਜੀ
ਆ ਦੇਖੋ ਇੱਕ ਤੋਂ ਇੱਕ ਤੋਹਫਾ। ਆ ਦੇਖੋ ਔਰਗੈਂਜ਼ਾ ਦੇ ਉੱਪਰ ਡਿਜੀਟਲ ਭਾਜੀ ਚੁੰਨੀ ਨਾਲ। ਆ ਲੋ ਪੱਚੀ ਸੌ ਰੁਪਏ ਦਾ। ਆ ਪੀਸ ਤੇ ਕੰਮ ਦੇਖੋ, ਕਢਾਈ ਦੇਖੋ, ਇਦਾਂ ਦੇ ਸੂਟ ਭਾਜੀ ਉਨੱਤੀ ਸੌ ਰੁਪਏ।
ਹਾਂਜੀ।
ਆਹ ਦੇਖੋ ਪੀਸ, ਓਏ ਹੋਏ ਕਮਾਲ ਹੀ ਕਰਤੀ ਹੈ,
ਬਈ ਮੈਨੂੰ ਤਾਂ ਲੱਗਦਾ ਸੀ ਵੀ ਸੌ ਸੌ ਦੀ ਤੁਹਾਡੀ ਮਸ਼ਹੂਰੀ ਹੈ, ਪਰ ਤੁਸੀਂ ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਵੀ।
ਕਮਾਲ ਹੀ ਕਰਤੀ ਭਾਜੀ।
ਇਹ ਕੱਪੜਾ ਕਿਹੜਾ ਦੱਸ ਦਿਓ?
ਪਿਓਰ ਸ਼ਿਮਰ ਦੇ ਉੱਪਰ ਡਿਜੀਟਲ ਦੁਪੱਟੇ ਵਿਦ ਹੈਂਡ ਵਰਕ, ਐਦਾਂ ਦੇ ਸੂਟੇ ਭਾਜੀ ਦੋ ਹਜ਼ਾਰ ਭਾਜੀ ਤੇਰਾਂ ਸੌ ਰੁਪਏ ਦਾ ਸੂਟ ਭਾਜੀ ਤੇਰਾਂ ਸੌ।
ਅੱਛਾ, ਉਹ ਤੁਹਾਡਾ ਤੇਰਾਂ ਸੌ ਚ।
ਆਹ ਦੇਖੋ, ਆਹ ਚੀਜ਼ਾਂ ਦੇਖ ਲਓ, ਆਹ ਦੁਪੱਟੇ ਦੇਖ ਲਓ ਭਾਜੀ।
ਹਾਂਜੀ
ਐ ਲੋ ਦੋ ਹਜ਼ਾਰ ਦਾ ਸੂਟ, ਕਮਾਲ ਕਰਾਤੀ ਹੈ ਰੇਟਾਂ ਦੀ।
ਹਾਂਜੀ।
ਆ ਲੋ ਹਾਂਜੀ,
ਸੋ ਆ ਜਾਓ, ਆ ਜਾਓ, ਦਸ ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੀ ਸੇਲ ਦਸ ਨਵੰਬਰ ਤੱਕ।
ਹੁਣ ਐਦਾਂ ਦਾ ਸੂਟ ਹੈ ਵੀ ਲੱਦਿਆ ਹੋਇਆ ਤੇ ਐਦਾਂ ਦੀ ਚੁੰਨੀ ਜਿਹੜੀ ਬਾਜ਼ਾਰ 'ਚ ਦਸ ਹਜ਼ਾਰ ਦੀ ਹੈ ਨਾ ਭਾਜੀ।
ਹਾਂਜੀ, ਇਹ ਕਿੰਨੇ ਦਾ?
ਆਹ ਦੇਖੋ ਦੁਪੱਟਾ, ਪਹਿਲਾਂ ਪਾਉਂਦਾ ਦੁਪੱਟਾ ਪਹਿਲਾਂ ਦੋ ਹਜ਼ਾਰ ਦਾ। ਆਹ ਸੂਟ ਦੇਖੋ, ਇਹ ਸੂਟ ਭਾਜੀ ਗਲਾ ਵੀ ਬਹਿ ਗਿਆ ਤੇਈ ਸੌ ਦਾ।
ਤੇਈ ਸੌ ਦਾ।
ਹੁਣ ਬੱਸ ਕਰੋ, ਮੈਂ ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਜੋ।
ਆਹ ਦੇਖੋ ਪਿਓਰ ਨੈਚੁਰਲ ਕਰੇਪ ਦੀ ਸਲਵਾਰ।
ਹਾਂਜੀ,
ਓਏ ਹੋਏ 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 ਹੋਏ, ਕਮਾਲ ਹੀ ਕਰਤੀ ਆ। ਆ ਦੁਪੱਟਾ ਦੇਖੋ ਭਾਜੀ, ਅਠੱਤੀ ਸੌ ਰੁਪਏ ਦਾ ਸੂਟ, ਪਿਓਰ ਗਲਾਸ ਭਾਜੀ, ਪੈਂਤੀ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ, ਪੈਂਤੀ ਸੌ ਰੁਪਏ।
ਉਹ ਬੰਦੇ ਤੁਹਾਡੇ ਹੱਥ। ਹਾਂਜੀ, ਆਹ ਵਾਲਾ ਸੂਟ, ਬੱਲੇ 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 ਬੱਲੇ।
ਆਹ ਦੇਖੋ ਡਿਜੀਟਲ ਹੈਵੀ ਸੂਟ ਕਰੇਪਾਂ ਦੇ, ਉਹ ਵੀ ਹੈਂਡ ਵਰਕ ਨਾਲ ਐਦਾਂ ਦੇ ਸੂਟ।
ਹਾਂਜੀ ਹਾਂਜੀ
ਓਏ ਹੋਏ ਹੋਏ ਹੋਏ, ਕੰਮ ਦਿਖਾਓ।
ਹਾਂਜੀ, ਇਹੀ ਭਰਾਵਾ ਹੋਲਸੇਲ 'ਚ ਪੰਤਾਲੀ ਪੰਤਾਲੀ ਸੌ ਚੁੱਕਦੇ ਬੰਦੇ
ਉਹ ਫਿਰ ਪੰਤਾਲੀ ਸੌ ਦੇ ਵਿੱਚ ਭਾਜੀ ਅਗਲੇ ਨੇ ਚਾਲੀ ਪਰਸੈਂਟ ਕਮਾ ਵੀ ਲੈਣਾ, ਆਪਾਂ ਅਗਲੇ ਨੂੰ ਸਸਤਾ ਦੇਣਾ ਕਿਉਂਕਿ ਆਪਾਂ ਦੋ ਹਜ਼ਾਰ ਦਾ ਦੇਣਾ। ਐਦਾਂ ਦਾ ਸੂਟ ਦੇਖ ਲੈ ਪਹਿਲਾਂ, ਆਹ ਗਲਾ, ਆਹ ਘੇਰਾ ਹੈ।
ਕੇ
ਆਹ ਸੂਟ ਬਾਜ਼ਾਰ 'ਚ ਸੱਤ ਹਜ਼ਾਰ ਦਾ, ਉਹ ਬਾਬੇ ਦੀ ਹੱਟੀ ਦਾ ਪੱਚੀ ਸੌ।
ਰੇਟ ਸੁਣ ਸੁਣ ਕੇ ਆਹ ਵਾਲਾ
ਉਹ ਓਏ ਕਮਾਲ ਹੀ ਕਰਤੀ ਭਾਜੀ, ਉਨੱਤੀ ਸੌ।
ਮੈਂ ਕਿਹਾ ਨਜ਼ਾਰਾ ਬੰਨਤਾ, ਨਜ਼ਾਰਾ ਤਾਂ।
ਆਹ ਦੇਖੋ ਛੱਤੀ ਸੌ ਬਾਬੇ ਦੀ ਹੱਟੀ ਤੇ। ਜਲਦੀ ਆ ਜਾਓ, ਸੇਲ ਲੱਗੀ ਪਈ ਹੈ, ਵੱਡੇ ਫਾਇਦੇ ਹੋਣ ਜਾ ਰਹੇ, ਵੱਡੇ ਫਾਇਦੇ।
ਹਾਂਜੀ, ਜਿੰਨੇ ਵੀ ਸੂਟ ਦਿਖਾਏ ਆ, ਇਹਨਾਂ ਦੀਆਂ ਫੋਟੋਆਂ ਖਿੱਚ ਲਓ, ਭਾਵੇਂ ਇੰਡੀਆ 'ਚ ਤੁਸੀਂ ਕਿਤੇ ਬੈਠੇ ਆ, ਤੁਹਾਨੂੰ ਅਸੀਂ ਆਨਲਾਈਨ ਡਿਲੀਵਰੀ ਵੀ ਦਵਾਂਗੇ।
ਆਹ ਦੇਖ ਲਓ ਸੂਟ। ਆਹ ਭਾਜੀ ਆਹ ਦੁਪੱਟਾ ਦੇਖੋ ਭਾਜੀ, ਵੱਡਾ ਫਾਇਦਾ ਪੰਦਰਾਂ ਸੌ ਦਾ
ਪੰਦਰਾਂ ਸੌ ਦਾ ਸੂਟ ਆਹ, ਓਏ ਹੋਏ ਹੋਏ, ਉਹ।
ਸੂਟ ਕਰਤਾ।